ਭਗਤ ਸ਼ੇਖ ਫਰੀਦ ਕਹਿੰਦੇ, ਜਿਨ੍ਹਾਂ ਲੋਕਾਂ ਨੂੰ ਇਸ ਗੱਲ ਦੀ ਸਮਝ ਨਹੀਂ ਪਈ ਕਿ ਅਸੀਂ ਰੱਬ ਨਾਲੋਂ ਵਿਛੜੇ ਹੋਏ ਹਾਂ, ਕਦੇ ਜੀਵਨ ਵਿੱਚ ਅਹਿਸਾਸ ਹੀ ਨਹੀਂ ਹੋਇਆ ਇਸ ਗੱਲ। ਕਹਿੰਦੇ ਫਿਰ ਉਹ ਲੋਕ ਤਾਂ ਮਸਾਣਾਂ ਵਿੱਚ ਵਸਦੇ, ਮਸਾਣ ਜਿੱਥੇ ਮੁਰਦੇ ਨੂੰ ਸਾੜਿਆ ਜਾਂਦਾ, ਉੱਥੇ ਉਹਦਾ ਵਾਸ ਹੈ। ਤੂੰ ਘਰ 'ਚ ਨਹੀਂ ਵਸਦਾ, ਫਿਰ ਤਾਂ ਤੂੰ ਮਸਾਣ 'ਚ ਵਾਸਾ ਰੱਖਣ ਵਾਲਾ ਹੈ, ਜਿੱਥੋਂ ਤੂੰ ਭੈ ਭੀਤ ਹੈ, ਡਰਦਾ ਹੈ। ਤੇ ਇਹ ਖਿਆਲ ਕਰਨਾ, ਬੰਦਾ ਮਨ ਦੇ ਵਿੱਚ ਇੱਕ ਭਰਮ ਪਾਲੀ ਬੈਠਾ ਹੈ ਕਿ ਮਸਾਣਾਂ ਦੇ ਵਿੱਚ ਹੀ ਭੂਤ ਰਹਿੰਦੇ ਹੁੰਦੇ ਨੇ। ਇਹ ਇੱਕ ਸਾਡੇ ਮਨ ਦਾ ਵਹਿਮ ਹੈ, ਇੱਕ ਭਰਮ ਹੈ ਕਿ ਉਹ ਮਸਾਣਾਂ ਵਿੱਚ ਉਹ ਰਹਿੰਦੇ। ਤੇ ਭਗਤ ਸ਼ੇਖ ਫਰੀਦ ਜੀ ਨੇ ਬਚਨ ਬਖਸ਼ਿਆ ਬਾਣੀ ਦੇ ਅੰਦਰ, ਕਹਿੰਦੇ ਬਿਰਹਾ ਬਿਰਹਾ ਆਖੀਏ ਬਿਰਹਾ ਤੂੰ ਸੁਲਤਾਨ। ਸਤਿਗੁਰੂ ਕਹਿੰਦੇ ਇਹ ਗੱਲ ਹਰ ਇੱਕ ਬੰਦਾ ਕਹਿੰਦਾ ਕਿ ਵਿਛੋੜਾ ਮਾੜਾ ਹੈ, ਵਿਛੋੜਾ ਮਾੜਾ ਹੈ, ਪਰ ਮੈਂ ਤੈਨੂੰ ਸੁਲਤਾਨ ਕਹਿੰਦਾ। ਭਗਤ ਸ਼ੇਖ ਫਰੀਦ ਕਹਿੰਦੇ ਬਿਰਹਾ ਬਿਰਹਾ ਆਖੀਏ ਬਿਰਹਾ ਤੂੰ ਸੁਲਤਾਨ, ਫਰੀਦਾ ਜਿਤ ਤਨ ਬਿਰਹੋ ਨਾ ਉਪਜੈ ਸੋ ਤਨ ਜਾਣ ਮਸਾਨ। ਕਹਿੰਦੇ ਹੇ ਫਰੀਦ ਜੀ ਦੇ ਹਿਰਦੇ ਵਿੱਚੋਂ ਇਸ ਵਿਛੋੜੇ ਵਾਲੀ ਗੱਲ ਕਦੇ ਉਹਨੂੰ ਪਤਾ ਹੀ ਨਹੀਂ ਲੱਗੀ, ਅਹਿਸਾਸ ਹੀ ਨਹੀਂ ਕੀਤਾ ਜਿਹਦੇ ਕਦੇ ਕਿ ਮੈਂ ਰੱਬ ਨਾਲੋਂ ਵਿਛੜਿਆ ਹੋਇਆ, ਰੱਬ ਨਾਲੋਂ ਵਿਛੜ ਕੇ ਮੈਂ ਸੰਸਾਰ ਵਿੱਚ ਰੁੱਝ ਗਿਆ ਹਾਂ। ਜਿਸ ਬੰਦੇ ਨੂੰ ਇਸ ਗੱਲ ਦਾ ਕਦੇ ਅਹਿਸਾਸ ਹੀ ਨਹੀਂ ਹੋਇਆ, ਉਹ ਇਨਸਾਨ ਫਿਰ ਮਾਨੋ ਮਸਾਣਾਂ ਵਿੱਚ ਵਸਦਾ, ਜਿੱਥੇ ਅਸੀਂ ਕਹਿੰਦੇ ਕਿ ਮੁਰਦੇ ਨੂੰ ਸਾੜਿਆ ਜਾਂਦਾ, ਮੁਰਦੇ ਦਾ ਸੰਸਕਾਰ ਕੀਤਾ ਜਾਂਦਾ। ਤੇਰਾ ਵਾਸਾ ਵੀ ਮਹਾਰਾਜ ਕਹਿੰਦੇ ਫਿਰ ਇਸ ਤਰ੍ਹਾਂ ਦਾ ਹੀ ਹੈ। ਜੇ ਤੇਰੇ ਅੰਦਰੋਂ ਇਹ ਗੱਲ ਕਦੇ ਪ੍ਰਗਟ ਹੀ ਨਹੀਂ ਹੋਈ, ਕਦੇ ਤੂੰ ਸੋਚਿਆ ਹੀ ਨਹੀਂ ਬੈਠ ਕੇ ਕਿ ਮੈਂ ਵਿਛੜ ਗਿਆ ਰੱਬ ਨਾਲੋਂ, ਪਰਮਾਤਮਾ ਨਾਲੋਂ ਵਿਛੜ ਗਿਆ ਮੈਂ, ਕਦੇ ਇਹ ਗੱਲ ਸੋਚੀ ਹੈ, ਕਹਿੰਦੇ ਫਿਰ ਸਮਝ ਲਈ ਕਿ ਤੇਰਾ ਇਸ ਦੁਨੀਆ ਵਿੱਚ ਜਾਂ ਇਸ ਘਰ ਦੇ ਵਿੱਚ ਤੇਰਾ ਵਾਸਾ ਨਹੀਂ ਹੈ, ਤੂੰ ਤਾਂ ਇੱਕ ਮਸਾਣ ਵਿੱਚ ਵਸਣ ਵਾਲਾ ਬੰਦਾ ਹੈ। ਤੇ ਮਸਾਣ 'ਚ ਜਿਹੜਾ ਵਸਦਾ ਹੈ ਨਾ ਮਨੁੱਖ, ਕਹਿੰਦਾ ਭੂਤ ਵਸਦਾ ਹੈ ਮਸਾਣ, ਉਹਦੇ ਕੋਲੋਂ ਡਰ ਆਉਂਦਾ ਹੈ। ਬੰਦਾ ਬੰਦੇ ਤੋਂ ਡਰਦਾ ਹੈ, ਉਹਨਾਂ ਕਿਸੇ ਪਸ਼ੂ ਪੰਛੀ ਜੀਵ ਜੰਤੂ ਆਦਿ ਤੋਂ ਨਹੀਂ ਡਰਦਾ, ਉਹਨਾਂ ਨੂੰ ਕਾਬੂ ਕਰ ਲੈਂਦਾ ਹੈ। ਪਸ਼ੂ ਪੰਛੀ ਆਦਿ ਨੇ ਜਿਹੜੇ, ਉਹਨਾਂ ਨੂੰ ਇਹ ਕਾਬੂ ਕਰ ਲੈਂਦਾ, ਪਰ ਬੰਦਾ ਬੰਦੇ ਨੂੰ ਕਾਬੂ ਕਰ ਸਕੇ ਬੜੀ ਔਖੀ ਗੱਲ ਹੈ, ਬੜੀ ਔਖੀ ਗੱਲ ਹੈ। ਇਸ ਕਰਕੇ ਬੰਦਾ ਹੋਰਾਂ ਚੀਜ਼ਾਂ ਤੋਂ ਘੱਟ ਡਰਦਾ ਹੈ, ਬੰਦਾ ਬੰਦੇ ਤੋਂ ਬਹੁਤਾ ਡਰਦਾ।
ਬੰਦੇ ਨੂੰ ਬੰਦੇ ਤੋਂ ਡਰ ਆਉਂਦਾ ਹੈ। ਜੇ ਤੂੰ ਇਹ ਮੰਨਦਾ ਹੈ ਕਿ ਮਸਾਣਾਂ ਵਿੱਚ ਭੂਤ ਪ੍ਰੇਤ ਆਦਿ ਰਹਿੰਦੇ ਨੇ, ਤੇਰੇ ਮਨ ਦਾ ਇੱਕ ਵਹਿਮ ਹੈ, ਵੈਸੇ ਰਹਿੰਦੇ ਨਹੀਂ ਹੈ ਉੱਥੇ, ਤੇਰੇ ਮਨ ਦਾ ਇੱਕ ਵਹਿਮ ਭਰਮ ਹੈ। ਜੇ ਤੂੰ ਇਹ ਮੰਨਦਾ ਹੀ ਹੈ, ਫਿਰ ਸਮਝ ਲੈ ਕਿ ਤੇਰਾ ਵਾਸਾ ਵੀ ਉੱਥੇ ਹੀ ਹੈ ਭਾਈ, ਕਿਉਂਕਿ ਤੂੰ ਕਦੇ ਇਸ ਗੱਲ ਨੂੰ ਮਹਿਸੂਸ ਹੀ ਨਹੀਂ ਕੀਤਾ ਅੰਦਰੋਂ ਕਿ ਮੈਂ ਵੀ ਰੱਬ ਨਾਲੋਂ ਵਿਛੜਿਆ ਹੋਇਆ। ਸੁਲਤਾਨ ਹੈ ਮਹਾਰਾਜ ਕਹਿੰਦੇ, ਮੇਰਾ ਤਾਂ ਸੁਲਤਾਨ ਹੈ, ਪਰ ਜਿਹਦੇ ਅੰਦਰ ਇਹ ਪ੍ਰਗਟ ਨਹੀਂ ਹੁੰਦਾ, ਭਗਤ ਸ਼ੇਖ ਫਰੀਦ ਕਹਿੰਦੇ ਉਹਨਾਂ ਦਾ ਵਾਸਾ ਫਿਰ ਮਸਾਣਾਂ ਵਿੱਚ ਹੈ, ਭਾਵ ਘਰ ਪਰਿਵਾਰ ਵਿੱਚ ਨਹੀਂ ਰਹਿੰਦਾ, ਫਿਰ ਤਾਂ ਤੂੰ ਮਸਾਣ 'ਚ ਰਹਿੰਦਾ ਹੈ। ਬੰਦਾ ਬੰਦੇ ਤੋਂ ਡਰੀ ਜਾਂਦਾ ਹੈ, ਮਨੁੱਖ ਮਨੁੱਖ ਤੋਂ ਡਰੀ ਜਾਂਦਾ। ਜਿਵੇਂ ਇਹ ਕਹਿੰਦਾ ਜੀ ਮੈਨੂੰ ਭੂਤ ਤੋਂ ਡਰ ਲੱਗਦਾ ਹੈ, ਪ੍ਰੇਤ ਤੋਂ ਡਰ ਲੱਗਦਾ ਹੈ, ਜਿੰਨ ਤੋਂ ਡਰ ਲੱਗਦਾ ਹੈ, ਦੈਂਤ ਤੋਂ ਡਰ ਲੱਗਦਾ ਹੈ। ਮਨ ਦੇ ਇੱਕ ਵਹਿਮ ਭਰਮ ਨੇ ਨਾ ਤੇਰੇ। ਬੰਦਾ ਬੰਦੇ ਤੋਂ ਡਰੀ ਜਾਂਦਾ ਵਿਚਾਰਾ, ਮਨੁੱਖ ਮਨੁੱਖ ਤੋਂ ਡਰੀ ਜਾਂਦਾ ਵਿਚਾਰਾ ਕਿ ਮੇਰੀ ਆਹ ਗੱਲ ਇਹਨੂੰ ਨਾ ਪਤਾ ਲੱਗ ਜਾਵੇ, ਮੇਰੇ ਮਿੱਤਰ ਨੂੰ ਵੀ ਪਤਾ ਨਾ ਲੱਗ ਜਾਵੇ, ਮੇਰੇ ਦੁਸ਼ਮਣ ਨੂੰ ਵੀ ਪਤਾ ਨਾ ਲੱਗ ਜਾਵੇ। ਆਪਣਿਆਂ ਤੋਂ ਵੀ ਡਰੀ ਜਾਂਦਾ।